ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਸੰਗਤ ਆ, ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਗੜ੍ਹੀ ਸਾਹਿਬ ਦੇ। ਆਓ ਆਪਾਂ ਹੁਣ ਚੱਲੀਏ ਗੁਰਦੁਆਰਾ ਗੜ੍ਹੀ ਸਾਹਿਬ ਨੂੰ। ਰਸਤੇ 'ਚ ਬਾਜ਼ਾਰ ਆਊਗਾ ਤੁਹਾਨੂੰ ਆਹ ਬੜੇ ਗੁਰਦੁਆਰੇ ਦੇ ਬਿਲਕੁਲ। ਇੱਧਰ ਆਪਣਾ ਆ ਗਿਆ ਕਤਲਗੜ੍ਹ ਸਾਹਿਬ ਗੁਰਦੁਆਰਾ ਨਾਲ ਲੱਗਵਾਂ ਹੀ, ਤੇ ਰਸਤਾ ਜਾਂਦਾ, ਮੇਨ ਬਾਜ਼ਾਰ ਹੈ ਸਾਰਾ ਹੀ। ਤੇ ਮੇਨ ਬਾਜ਼ਾਰ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਇੱਕ ਨਾ ਰਸਤੇ ਦੇ ਵਿੱਚ, ਤੇ ਬਾਜ਼ਾਰ ਆ ਇੱਥੇ ਬਿਲਕੁਲ ਬਾਜ਼ਾਰ ਹੈ ਇੱਕ ਰਸਤੇ ਦੇ ਵਿੱਚ ਇਹ। ਤੇ ਆਪਾਂ ਜਾ ਰਹੇ ਹਾਂ ਗੜ੍ਹੀ ਸਾਹਿਬ ਨੂੰ। ਸ਼ਹੀਦ ਬਾਬਾ ਸੰਗਤ ਸਿੰਘ ਗੇਟ ਸਾਹਮਣੇ ਬਿਲਕੁਲ ਹੈ ਨਾ, ਇੱਕਣਾ ਬਾਜ਼ਾਰ ਲੱਗਿਆ ਵਾ ਉਰੇ। ਤੇ ਬਾਜ਼ਾਰ ਤਿਆਰ ਹੋ ਰਿਹਾ ਹਾਲੇ। ਸ਼ਹੀਦ ਬਾਬਾ ਸੰਗਤ ਸਿੰਘ ਗੇਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਆਪਾਂ ਤੇ ਇਹ ਆ ਗੜ੍ਹੀ ਦਾ ਬਾਹਰਲਾ ਦ੍ਰਿਸ਼, ਦੇਖ ਸਕਦੇ ਹਾਂ ਤੁਸੀਂ ਇੱਧਰ ਤੇ ਵੀ ਤੇ ਇੱਧਰ ਤੇ ਵੀ। ਮੇਨ ਗੇਟ ਆ, ਉੱਪਰ ਤਸਵੀਰ ਲੱਗੀ ਵੀ ਹੈ। ਆਓ ਆਪਾਂ ਸਾਹਮਣੇ ਤੇ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਚਮਕੌਰ ਸਾਹਿਬ ਦੀ ਗੜ੍ਹੀ, ਜਿੱਥੇ ਦੇ ਸਾਹਿਬਜ਼ਾਦੇ ਜੰਗ ਲੜਨ ਆਉਂਦੇ ਸੀ ਥੱਲੇ, ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅਸੀਂ। ਤੇ ਇੱਧਰਲੇ ਪਾਸੇ ਵੀ ਇੱਕ ਬਿਲਕੁਲ ਐ ਮੁੜ ਕੇ ਦੇਖ ਸਕਦੇ ਹਾਂ ਅਸੀਂ, ਗੇਟ ਆ ਗਿਆ ਇੱਧਰ। ਇੱਧਰ ਵੀ ਗੇਟ ਆ ਗਿਆ। ਕਤਲਗੜ੍ਹ ਸਾਹਿਬ ਗੁਰਦੁਆਰੇ ਤੇ ਕਿਉਂਕਿ ਰਸਤਾ ਹੈ, ਉੱਪਰ ਵੀ ਗੱਡੀਆਂ ਕਾਰਾਂ ਸਾਰੀਆਂ ਆਉਂਦੀਆਂ ਇੱਦਾਂ। ਇੱਧਰਲੇ ਪਾਸੇ ਰੋਡ ਆ, ਗੱਡੀ ਇੱਧਰ ਨੂੰ ਆ ਜਾਂਦੀ ਹੈ ਸਾਹਮਣੇ ਨੂੰ। ਤੇ ਇੱਧਰ ਗੜ੍ਹੀ ਦੇ ਵਿੱਚ ਤੇ ਹੁਣ ਆਪਾਂ ਅੱਗੇ ਚੱਲੀਏ ਤੇ ਇਤਿਹਾਸ ਵੀ ਸੰਖੇਪ ਦੇ ਵਿੱਚ ਤੁਹਾਨੂੰ ਤੇ ਅੰਦਰ ਗੜ੍ਹੀ ਸਾਹਿਬ ਦੇ ਹੁਣ ਬਹੁਤ ਹੀ ਬਹੁਤ ਸੰਖੇਪ ਦੇ ਵਿੱਚ ਇਤਿਹਾਸ ਵੀ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ। ਇਹ ਇਤਿਹਾਸ ਲਿਖਿਆ ਵਾ, ਬਸ एक हिंद में तीर्थ है यात्रा के लिए, कटाए बाप ने बेटे यहाँ खुदा के लिए। ਸੰਖੇਪ ਇਤਿਹਾਸ ਹੈ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਚਮਕੌਰ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਛੱਡ ਉਪਰੰਤ 7 ਪੋਹ 1704 ਈਸਵੀ, 1761 ਬਿਕਰਮੀ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, 40 ਸਿੰਘਾਂ ਸਮੇਤ ਬਾਗ ਵਿੱਚ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਉਤਾਰਾ ਕੀਤਾ। ਇੱਥੇ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੀ ਥਾਂ ਅਟਾਰੀ ਵਾਲੀ ਹਵੇਲੀ ਗੜ੍ਹੀ ਦੇ ਮਾਲਕ ਰਾਏ ਜਗਤ ਸਿੰਘ ਅਤੇ ਰੂਪ ਚੰਦ ਨਾਲ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਦੋਵੇਂ ਭਰਾਵਾਂ ਨੇ ਹਵੇਲੀ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੇ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ, ਮੋਰਚਾਬੰਦੀ ਕੀਤੀ, ਗੜ੍ਹੀ ਚਾਰੇ ਪਾਸੇ ਅੱਠ ਅੱਠ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। 8 ਪੋਹ ਨੂੰ ਦਿਨ ਵਿੱਚ ਘਮਸਾਨ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੱਸ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲਾਂ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜ ਪਿਆਰਿਆਂ ਨੂੰ ਇਕੱਠੇ ਕਰਕੇ ਬੇਨਤੀ ਕੀਤੀ, ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਗੁਰੂ ਜੀ ਨੇ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ, ਭਾਈ ਕਾਹਨ ਸਿੰਘ ਜੀ ਸਮੇਤ ਗੜ੍ਹੀ ਚੋਂ ਨਿਕਲ ਗਏ। ਉੱਥੇ ਥਾਂ ਗੁਰੂ ਜੀ ਨੇ ਗੜ੍ਹੀ ਤੇ ਮਾਰਦੇ ਹੋਏ ਕਿਹਾ, "ਹਿੰਦ ਕਾ ਪੀਰ ਜਾ ਰਿਹਾ ਹੈ।" ਅੱਗੋਂ ਗੁਰੂ ਜੀ ਨੇ ਮਾਛੀਆਂ ਜੰਗਲਾਂ 'ਚ ਚਾਲੇ ਪਾਏ। 9 ਪੋਹ ਨੂੰ ਮੁਗਲਾਂ ਨਾਲ ਦੋਹਾਂ ਲੜਦੇ ਹੋਏ ਭਾਈ ਸੰਗਤ ਸਿੰਘ ਜੀ, ਭਾਈ ਕੋਠਾ ਸਿੰਘ ਜੀ, ਭਾਈ ਮਦਨ ਸਿੰਘ ਜੀ ਸ਼ਹੀਦੀ ਪਾ ਗਏ ਜੀ। ਇਹ ਸਥਾਨ ਗੁਰੂ ਸਿੰਘ ਯਾਦ ਵਿੱਚ ਆਇਆ। ਆਪਾਂ ਹੁਣ ਅੰਦਰ ਚੱਲੀਏ, ਤੁਹਾਨੂੰ ਸਾਰਾ ਇਤਿਹਾਸ ਆ ਜਿਹੜਾ ਆਪਾਂ ਨੇ ਪੜ੍ਹ ਕੇ ਸੁਣਾਇਆ। ਤੇ ਅੰਦਰ ਆਪਾਂ ਚੱਲਾਂਗੇ ਇਹਦੇ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਮਾਡਲ ਬਣਿਆ ਵਾ, ਜਿੱਕਣਾ ਪਹਿਲਾਂ ਤੋਂ ਉੱਕਣੇ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਪੁਰਾਣੀ ਦਿੱਖ ਦੇਣ ਦੀ, ਜਿਹੜੀ ਢਾਹ ਤੀ ਪੁਰਾਣੀ ਦਿੱਖ ਹੁਣ ਦੁਬਾਰਾ ਤਾਂ ਨਹੀਂ ਆ ਸਕਦੀ ਹੈਗੀ ਉਹ। ਇਹ ਜ਼ੋਰ ਲਾ ਲੈਣ ਜਿਹੜਾ ਲਾਉਣਾ ਹੈ। ਤੁਸੀਂ ਦੇਖ ਸਕਦੇ ਆ, ਇਹ ਇਮਾਰਤ ਗੁਰਦੁਆਰਾ ਗੜ੍ਹੀ ਸਾਹਿਬ ਦੀ। ਤੇ ਇਹ ਹੈ ਵੀ ਇੱਦਾਂ ਪੁਰਾਣੀ ਦਿੱਖ ਦਈਏ ਅਸੀਂ ਗੁਰਦੁਆਰਾ ਸਾਹਿਬ ਨੂੰ। ਇਹ ਮਾਡਲ ਇਹਨਾਂ ਨੇ ਇੱਕ ਬਹੁਤ ਸਮੇਂ ਦਾ ਬਣਾ ਕੇ ਰੱਖਿਆ ਪਿਆ। ਤੇ ਇੱਧਰਲੇ ਪਾਸੇ ਅੰਦਰ ਦੇ ਸਾਰਾ ਗੜ੍ਹੀ ਦਾ ਹੈ ਤੇ ਨਿਸ਼ਾਨ ਸਾਹਿਬ ਨੇ।
ਆਓ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਗੜ੍ਹੀ ਸਾਹਿਬ ਦੇ, ਤੁਹਾਨੂੰ ਗੜ੍ਹੀ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਉਂਦੇ ਆ। ਇਹ ਗੁਰਦੁਆਰਾ ਗੜ੍ਹੀ ਸਾਹਿਬ ਦਾ ਇਮਾਰਤ, ਜੋ ਕਿ ਇਸ ਦੇ ਅੱਗੇ ਵੀ ਮਹਾਰਾਜ ਦੇ ਬਾਗ ਹੈ। एक हिंद में तीर्थ है यात्रा के लिए, कटाए बाग नीचे जहाँ खुदा के लिए। ਸਾਰਾ ਦਿਖਾਉਣੇ, ਪੁਰਾਤਨ ਸ਼ਸਤਰ ਵੀ ਪਏ ਆ ਦਰਸ਼ਨ। ਤੇ ਆਓ ਤੁਹਾਨੂੰ ਪੁਰਾਤਨ ਸ਼ਸਤਰਾਂ ਦੇ ਦਰਸ਼ਨ ਵੀ ਕਰਾਈਏ। ਪੁਰਾਤਨ ਸ਼ਸਤਰ ਨੇ ਜੀ। ਇੱਦਾਂ ਪੁਰਾਣੇ ਸ਼ਸਤਰ ਨੇ। ਤੇ ਸਾਨੂੰ ਸਾਰੀ ਅੰਦਰ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾ ਰਹੇ ਹਾਂ ਇਮਾਰਤ ਦੇ। ਤੇ ਨਗਾਰਾ ਪਿਆ, ਇਹ ਨਗਾਰਾ ਪਿਆ ਤੇ ਵੱਜਦਾ ਹੁੰਦਾ ਹੈ ਨਗਾਰਾ। ਤੇ ਇਸ ਤਰ੍ਹਾਂ ਸਾਰੀ ਇਮਾਰਤ ਤੁਹਾਨੂੰ ਵਿੱਚ ਦੇ ਅੰਦਰ ਤੇ ਗੁਰਦੁਆਰੇ ਦੇ ਦਰਸ਼ਨ ਕਰਾ ਰਹੇ ਹਾਂ ਅਸੀਂ। ਆਪਾਂ ਬਾਹਰ ਨਿਕਲਾਂਗੇ। ਤੇ ਗੜ੍ਹੀ ਦੇ ਚਾਰੇ ਪਾਸੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਤੇ ਗੜ੍ਹੀ ਚਾਰੇ ਪਾਸੋਂ ਤੁਸੀਂ ਉੱਪਰ ਤੇ ਦੇਖ ਸਕਦੇ ਆ। ਤੇ ਬਿਲਕੁਲ ਚਾਰੇ ਪਾਸੇ ਦੇ ਗੜ੍ਹੀ ਦਾ ਤੁਸੀਂ ਦਰਸ਼ਨ ਕਰ ਲਓ। ਅੱਜ ਸਾਨੂੰ ਦਰਸ਼ਨ ਕਰਾਏ ਆ ਗੜ੍ਹੀ ਸਾਹਿਬ ਤੇ ਚਾਰੇ ਪਾਸੇ ਦੇ ਗੜ੍ਹੀ ਦੇ ਤੁਹਾਨੂੰ ਦਰਸ਼ਨ ਕਰਾਏ। ਗੁਰਦੁਆਰੇ ਦੀ ਬਿਲਡਿੰਗ ਆ ਇਹ। ਤੇ ਸੰਗਤਾਂ ਨੇ ਸਾਡੇ YouTube channel Gurdeep Sandhu ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਦੇਣੇ ਆਪਣੇ, ਸਤਿਨਾਮ ਵਾਹਿਗੁਰੂ ਲਿਖਣਾ ਕਮੈਂਟਾਂ ਦੇ ਵਿੱਚ। ਮਨੋਕਾਮਨਾ ਮਹਾਰਾਜ ਪੂਰੀ ਕਰੇ।
ਤੇ ਬਾਹਰਲੇ ਪਾਸੇ ਸਾਰਾ ਦ੍ਰਿਸ਼ ਤੁਹਾਨੂੰ ਮੈਂ ਦਿਖਾ ਦਿੱਤਾ ਗੜ੍ਹੀ ਦਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਯੂਟਿਊਬ ਚੈਨਲ ਨੂੰ ਵੱਧ ਤੇ ਵੱਧ ਸੰਗਤਾਂ ਨੇ ਇਹ ਆਪਣੀਆਂ ਅਸੀਸਾਂ ਬਖਸ਼ਣੀਆਂ ਨੇ। ਸਾਰੀ ਇਮਾਰਤ ਦੇ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਦੇ, ਤੇ ਸਾਰਿਆਂ ਅਸੀਸਾਂ ਬਖਸ਼ਣੀਆਂ ਨੇ ਭਾਈ। ਵੀਡੀਓ ਲੱਗ ਵੱਧ ਤੇ ਵੱਧ ਸ਼ੇਅਰ, ਲਾਈਕ ਕਰਨੇ ਆ, ਕਮੈਂਟ ਕਰਨੇ ਆ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਸੰਗਤ ਨੂੰ, ਇੰਨੀਆਂ ਬੇਨਤੀਆਂ ਹਨ ਜੀ। ਤੇ ਆਓ ਇੱਕ ਗੱਲਾਂ ਤੁਹਾਨੂੰ ਫੇਰ ਸਾਰੇ ਦਰਸ਼ਨ ਦੀਦਾਰੇ ਕਰਾ ਦਿੱਤੇ ਨੇ ਗੜ੍ਹੀ ਦੇ। ਇਹ ਮੋਰਚੇ ਲੱਗੇ ਵੇ ਦੇਖੋ ਨੇ ਤੇ ਨਾਲ ਗੁਰਦੁਆਰਾ ਸਾਹਿਬ ਕੱਚੀ ਗੜ੍ਹੀ ਕੇ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।